ਸੇਵਾ ਵਿਖੇ ਮਾਨਯੋਗ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਮੈਂਬਰ ਆਫ ਪਾਰਲੀਮੈਂਟ, ਦਿੱਲੀ। ਵਿਸ਼ਾ: ਗਰੀਬਾਂ ਤੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਤਸੱਲੀਬਖਸ਼ ਲਾਭ ਨਾ ਪਹੁੰਚਣ ਬਾਰੇ ਸੰਸਦ ਵਿੱਚ ਆਵਾਜ਼ ਉਠਾਉਣ ਬਾਰੇ ਬਿਨੈ ਪੱਤਰ। ਸ਼੍ਰੀਮਾਨ ਜੀ, ਨਿਮਰਤਾ ਸਹਿਤ ਬੇਨਤੀ ਹੈ ਕਿ ਕਾਰਪੋਰੇਸ਼ਨ ਦੇ ਦਫ਼ਤਰ ਵਿੱਚ ਵੇਖਣ ਨੂੰ ਮਿਲਿਆ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਗਰੀਬਾਂ ਤੱਕ ਤਸੱਲੀਬਖਸ਼ ਨਹੀਂ ਪਹੁੰਚ ਰਿਹਾ। ਗਰੀਬ ਬਜ਼ੁਰਗ ਮਾਤਾਵਾਂ, ਭੈਣਾਂ ਨੂੰ ਦਫ਼ਤਰਾਂ ਵਿੱਚ ਅਫਸਰ ਬਹੁਤ ਖੱਜਲ ਖਰਾਬ ਕਰ ਰਹੇ ਹਨ। ਇਹ ਗਰੀਬ ਸੰਵਿਧਾਨ ਦਾ ਚੌਥਾ ਥੰਮ੍ਹ ਹਨ। ਜੇਕਰ ਇਹ ਥੰਮ੍ਹ ਨਾ ਹੋਵੇ ਤਾਂ ਸੰਸਦ ਦਾ ਸੰਵਿਧਾਨ ਚੱਲ ਹੀ ਨਹੀਂ ਸਕਦਾ। ਇਸ ਥੰਮ੍ਹ ਦੇ ਨਾਲ ਹੀ ਸੰਵਿਧਾਨ ਚੱਲਦਾ ਹੈ। ਜੋ ਭਾਰਤ ਸਰਕਾਰ ਵੱਲੋਂ ਗਰੀਬਾਂ ਦੇ ਹਿੱਤ ਵਿੱਚ ਯੋਜਨਾਵਾਂ ਚਲਾਈਆਂ ਜਾਂਦੀਆਂ ਹਨ, ਉਹ ਯੋਜਨਾਵਾਂ ਸੰਬੰਧਿਤ ਡਿਪਾਰਟਮੈਂਟ ਦੇ ਅਫਸਰ ਗਰੀਬਾਂ ਤੱਕ ਪਹੁੰਚਾ ਕੇ ਖੁਸ਼ ਨਹੀਂ ਹਨ। ਇਹ ਵਿਸ਼ਾ ਚਿੰਤਾਜਨਕ ਹੈ। ਮੈਂ ਇਹੋ ਜਿਹੇ ਗਰੀਬ ਪਰਿਵਾਰਾਂ ਨਾਲ ਹੋ ਰਿਹਾ ਧੱਕਾ ਸਹਿਣ ਨਹੀਂ ਕਰਾਂਗਾ। ਮੈਂ ਇਹੋ ਜਿਹੀ ਦੁਖੀ ਪਰਿਵਾਰਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਾਉਣ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਪ੍ਰਧਾਨ ਮੰਤਰੀ ਭਾਰਤ ਸਰਕਾਰ ਤੱਕ ਗਰੀਬਾਂ ਵੱਲੋਂ ਲਿਖੀਆਂ ਚਿੱਠੀਆਂ ਅਨੇਕਾਂ ਵਾਰ ਭੇਜ ਚੁੱਕਿਆ ਹਾਂ। ਸਰਕਾਰਾਂ ਇਹ ਚਿੱਠੀਆਂ ਤੇ ਸਿਫਾਰਸ਼ਾਂ ਅੱਗੇ ਕਾਰਪੋਰੇਸ਼ਨ ਅੰਮ੍ਰਿਤਸਰ ਦਫ਼ਤਰ ਵਿੱਚ ਭੇਜ ਦਿੰਦੇ ਹਨ। ਮੈਂ ਆਪ ਜੀ ਦੇ ਧਿਆਨ ਹਿੱਤ ਉਹਨਾਂ ਦੁਖੀ ਪਰਿਵਾਰਾਂ ਦੇ ਨਾਮ ਭੇਜ ਰਿਹਾ ਹਾਂ, ਜਿਨ੍ਹਾਂ ਨੇ ਨਗਰ ਨਿਗਮ ਦੇ ਦਫ਼ਤਰ ਵਿੱਚ ਪਿਛਲੇ 9 ਸਾਲਾਂ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਲੈਣ ਲਈ ਫਾਰਮ ਭਰ ਕੇ ਸਰਕਾਰ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਜਮ੍ਹਾਂ ਕਰਾਏ ਹਨ। ਉਹਨਾਂ ਨੇ ਕਾਰਪੋਰੇਸ਼ਨ ਦੇ ਦਫ਼ਤਰ ਵਿੱਚ ਲੰਮੇ ਚੱਕਰ ਮਾਰੇ ਹਨ ਤੇ ਉਹਨਾਂ ਨੂੰ ਕੋਰੇ ਲਾਰਿਆਂ ਤੋਂ ਸਿਵਾਏ ਕੁਝ ਵੀ ਹਾਸਲ ਨਹੀਂ ਹੋਇਆ। ਆਪ ਜੀ ਪਾਸ ਮਾਰਕ ਹੋ ਕੇ ਕਾਰਪੋਰੇਸ਼ਨ ਦੇ ਦਫ਼ਤਰ ਅੰਦਰ ਗਰੀਬ ਚਿੱਠੀਆਂ ਉੱਤੇ ਕਮਰਾ ਨੰਬਰ 110 ਵਿੱਚ ਬੈਠੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਸਾਡੇ ਖਿਲਾਫ ਵੱਡੇ ਵੱਡੇ ਮੰਤਰੀ ਸਾਹਿਬਾਨਾਂ ਨੂੰ ਸ਼ਿਕਾਇਤਾਂ ਕਰਦੇ ਹਨ, ਉਹਨਾਂ ਨੂੰ ਮੈਂ ਕਦੇ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਨਹੀਂ ਲੈਣ ਦੇਵਾਂਗਾ, ਭਾਵੇਂ ਇਹ ਲੋਕ ਕਾਰਪੋਰੇਸ਼ਨ ਜਾਂ ਸੁਪਰੀਮ ਕੋਰਟ ਵਿੱਚ ਪਹੁੰਚ ਕਰ ਲੈਣ। ਮੈਂ ਆਪ ਜੀ ਅੱਗੇ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਇਹ ਗਰੀਬਾਂ ਦੀ ਦੱਬੀ ਕੁਚਲੀ ਆਵਾਜ਼ ਸ਼ਰਦ ਰੁੱਤ ਦੇ ਸੈਸ਼ਨ ਵਿੱਚ ਉਠਾਈ ਜਾਵੇ ਤੇ ਸ੍ਰਿਸ਼ਟੀ ਦੇ ਚੌਥੇ ਥੰਮ੍ਹ ਨੂੰ ਉਜੜਨ ਤੋਂ ਬਚਾਇਆ ਜਾਵੇ। ਸਮਾਜ ਸੇਵਕ ਸੁਖਵਿੰਦਰ ਸਿੰਘ, ਨੀਵੀਂ ਪੱਤੀ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ। ਮੈਂ ਸ਼ਿਵਦਿਆਲ ਸਿੰਘ ਪੁੱਤਰ ਮੱਘਰ ਸਿੰਘ, ਨੰਬਰ 9781671629।
ਲਓ ਜੀ, ਇਹ ਸਨ ਜੀ ਸ਼ਿਵਦਿਆਲ ਸਿੰਘ ਜੀ। ਸ਼ਿਵਦਿਆਲ ਸਿੰਘ ਜੀ ਕਾਂਗਰਸ ਪਾਰਟੀ ਦੇ ਨੁਮਾਇੰਦੇ ਹਨ। ਆਹ ਜਿਹੜੀ ਸੰਗਤ ਬੈਠੀ ਆ, ਆਹ ਜਿਹੜੀ ਬੈਠੀ ਆ ਸੰਗਤ, ਇਹਦੇ ਵਿੱਚ ਬੀਬੀ ਭਜਨ ਕੌਰ ਜੀ 9 ਸਾਲ ਤੋਂ ਪ੍ਰਧਾਨ ਮੰਤਰੀ ਸਾਹਿਬ ਦੇ ਦਫ਼ਤਰ ਵਿੱਚ ਚਿੱਠੀਆਂ ਭੇਜੀਆਂ ਤੇ ਚਿੱਠੀਆਂ ਮਾਰਕ ਪ੍ਰਧਾਨ ਮੰਤਰੀ ਵੱਲੋਂ ਹੋ ਕੇ ਆਈਆਂ ਤੇ ਥੱਲੇ ਬੈਠੇ ਅਧਿਕਾਰੀ ਨੇ, ਉੱਚ ਅਧਿਕਾਰੀ ਨੇ ਇਹ ਚਿੱਠੀਆਂ ਗਾਇਬ ਕਰ ਲਈਆਂ। ਇਹ ਬੀਬੀਆਂ ਵਿਧਵਾ ਹਨ, ਵਿਧਵਾ ਹਨ। ਇਹਨਾਂ ਵਿੱਚੋਂ ਬੀਬੀ ਸਰਜੀਤ ਕੌਰ ਜੀ ਆ, ਇੱਕ ਬੀਬੀ ਸਰਜੀਤ ਕੌਰ ਪਤਨੀ ਗੁਰਦੀਪ ਸਿੰਘ, ਦੂਜੀ ਬੀਬੀ ਸਰਜੀਤ ਕੌਰ ਪਤਨੀ ਗੁਰਦੀਪ ਸਿੰਘ ਆ। ਆ ਬੈਠੇ ਜੀ ਕਸ਼ਮੀਰ ਸਿੰਘ ਜੀ ਬੈਠੇ ਨੇ, ਕਸ਼ਮੀਰ ਸਿੰਘ ਪੁੱਤਰ ਸੇਵਾ ਸਿੰਘ ਜੀ ਬੈਠੇ ਨੇ। ਉਧਰੋਂ ਬੀਬੀ ਬੈਠੀ ਆ ਰਾਣੀ, ਰਾਣੀ ਜੀ ਬੈਠੀ ਆ, ਰਾਣੀ ਪਤਨੀ ਬਲਬੀਰ ਸਿੰਘ ਬੈਠੀ ਆ। ਇਹਨਾਂ ਨੇ ਆ ਜਿਹੜੀ ਚਿੱਠੀ ਲਿਖੀ ਆ, ਇਹ ਚਿੱਠੀ ਦੇ ਉੱਤੇ ਮਾਨਯੋਗ ਗੁਰਜੀਤ ਸਿੰਘ ਜੀ ਔਜਲਾ MP, member of parliament ਨੂੰ ਇਹ ਚਿੱਠੀ ਲਿਖ ਕੇ ਮੰਗ ਕੀਤੀ ਆ ਕਿ ਇਹਨਾਂ ਗਰੀਬਾਂ ਦੀ ਆਵਾਜ਼ ਜਿਹੜੀ ਆ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਉਠਾਈ ਜਾਵੇ ਤੇ ਜਿਹੜੇ ਗਰੀਬਾਂ ਨੂੰ ਲਾਭ ਦੇਣ ਤੋਂ ਅਫਸਰ ਤੰਗ ਕਰ ਰਹੇ ਨੇ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ ਤੇ ਹੋਰ ਸਖਤਾਈ ਦੇ ਨਾਲ ਇਹ ਜਿਹੜੀਆਂ ਚਿੱਠੀਆਂ ਜਾਂ ਮਾਰਕ ਹੋ ਕੇ ਆਉਂਦੀਆਂ ਨੇ, ਇਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਗਰੀਬਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਲਾਭ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦਫ਼ਤਰਾਂ ਵਿੱਚ ਖੱਜਲ ਖਰਾਬ ਨਾ ਕੀਤਾ ਜਾਵੇ।